ਕੇ ਸਮਾਂ ਲੰਘਾਉਂਦੇ, ਉਹ ਗਮ ਗੁੱਸੇ ਤੋਂ ਬਚ ਕੇ ਰਹਿੰਦੇ, ਉਹ ਗਮ ਗੁੱਸੇ ਤੋਂ ਬਚ ਕੇ ਰਹਿੰਦੇ, ਗੀਤ ਪਿਆਰ ਦੇ ਗਾਉਂਦੇ, ਕਹੀ ਸੁਣੀ ਦਾ ਬੁਰਾ ਨੀ ਮੰਨਦੇ, ਨੱਕ ਤੇ ਗੁੱਸਾ ਨਹੀਂ ਲਿਆਉਂਦੇ। ਹੋਏ ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਂਦੇ, ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਂਦੇ, ਦਿਨ ਸ਼ਗਨਾਂ ਦੇ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਬਈ, ਇਹ ਦਿਨ ਸ਼ਗਨਾਂ ਦੇ
ਰੋਜ਼ ਰੋਜ਼ ਨਹੀਂ ਆਉਂਦੇ।
ਆਓ ਮੁੰਡਿਓ, ਆਓ ਕੁੜੀਓ, ਆਓ ਮੁੰਡਿਓ, ਆਓ ਕੁੜੀਓ, ਰਲ ਮਿਲ ਖੁਸ਼ੀ ਮਨਾਈਏ। ਉਹ ਮੁੰਡਿਆਂ ਨੇ ਅੱਜ ਪਾਉਣੇ ਭੰਗੜੇ, ਉਹ ਮੁੰਡਿਆਂ ਨੇ ਅੱਜ ਪਾਉਣੇ ਭੰਗੜੇ, ਕੁੜੀਆਂ ਗੀਤ ਸੁਣਾਉਣੇ। ਓਏ ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਸ਼ਗਨਾਂ ਦੇ। ਏ ਮੋੜ ਦੇ, ਮੋੜ ਦੇ। ਸੰਧੂ ਸਾਹਿਬ ਦੀ ਬੋਲੀ ਹੈ, ਮੇਲਾ ਲੱਗਿਆ ਪਿਆਰ ਦਾ। ਸੰਧੂ ਸਾਹਿਬ, ਮੇਲਾ ਲੱਗਿਆ ਪਿਆਰ ਦਾ, ਜੋ ਅਸੀਂ ਮੇਲੇ ਬਈ ਮੇਲਾ ਮੇਲਾ ਹਰ ਕੋਈ ਕਹਿੰਦਾ, ਰੰਗ ਮੇਲੇ ਦੇ ਨਿਆਰੇ। ਮੇਲਾ ਮੇਲਾ ਹਰ ਕੋਈ ਕਹਿੰਦਾ, ਰੰਗ ਮੇਲੇ ਦੇ ਨਿਆਰੇ। ਉਹ ਮੇਲੇ ਦੇ ਵਿੱਚ ਚਿਰਾਂ ਦੇ ਵਿਛੜੇ ਆ, ਉਹ ਮੇਲੇ ਦੇ ਵਿੱਚ ਚਿਰਾਂ ਦੇ ਵਿਛੜੇ ਮਿਲਦੇ ਸੱਜਣ ਪਿਆਰੇ।
ਵਾਹ ਜੀ ਵਾਹ।
ਆਥਣ ਵੇਲੇ ਪੈਂਦੇ ਭੰਗੜੇ, ਵੱਜਣ ਲੱਗੇ ਲਲਕਾਰੇ, ਨਖ਼ਰੇ ਮੁੰਡਿਆਂ ਦੇ ਖੜ੍ਹ ਕੇ ਦੇਖ ਮੁਟਿਆਰੇ, ਨਖ਼ਰੇ ਮੁੰਡਿਆਂ ਦੇ ਖੜ੍ਹ ਕੇ ਦੇਖ ਮੁਟਿਆਰੇ, ਨਖ਼ਰੇ ਮੁੰਡਿਆਂ ਦੇ। ਮੋੜ ਦੇ, ਮੋੜ ਦੇ। ਮੇਲੇ ਜਾਈਦਾ, ਇੱਕ ਮੇਲਾ ਜਾਏ ਫੇਰ ਨਹੀਂ ਜ਼ਿਆਦਾ ਆਉਣਾ ਇਸ ਬਹੁਤ, ਕਿਉਂਕਿ ਪੁਰਾਣੇ ਮੇਲਿਆਂ ਦੇ ਵਿੱਚ ਧੂੜ ਧੱਕੇ ਹੁੰਦੇ ਸੀ। ਧੁੱਪ ਧੂੜ ਤੇ ਮਿਲਦੇ ਧੱਕੇ, ਫਿਰ ਵੀ ਦਿਲ ਨਹੀਂ ਭਰਦਾ। ਧੁੱਪ ਧੂੜ ਤੇ ਮਿਲਦੇ ਧੱਕੇ, ਫਿਰ ਵੀ ਦਿਲ ਨਹੀਂ ਭਰਦਾ। ਉਹ ਗੱਭਰੂ ਨਾਰਾਂ ਲਈ ਸ਼ੌਕੀਨੀ, ਓ ਬੱਲੇ, ਉਹ ਗੱਭਰੂ ਨਾਰਾਂ ਲਈ ਸ਼ੌਕੀਨੀ, ਮੀਂਹ ਜੋ ਵਰ੍ਹੰਦਾ ਵਰ੍ਹਦਾ, ਮਸਤੀ ਦੇ ਵਿੱਚ ਪਾਉਣ ਬੋਲੀਆਂ, ਰਤਾ ਫਿਕਰ ਨਹੀਂ ਕਰਦਾ, ਟੁਰਲਾ ਨੱਚਦੇ ਦਾ, ਉੱਡ ਜੂੰ ਉੱਡ ਜੂੰ ਕਰਦਾ, ਟੁਰਲਾ ਨੱਚਦੇ ਦਾ, ਉੱਡ ਜੂੰ ਉੱਡ ਜੂੰ ਕਰਦਾ। ਇੱਕ ਬੋਲੀ ਮੈਂ ਆਪਣੀ ਮਾਤਾ ਦੇ ਨਾਂ ਦੇ, ਮੇਰੀ ਮਾਤਾ ਦਾ ਨਾਂ ਨੇਤਰਦਾਨੀ ਕਰਤਾਰ ਕੌਰ ਸੀ। ਬਈ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਵੱਡਾ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਵੱਡਾ। ਉਹ ਲਹਿੰਦੇ ਪਾਸੇ ਸਕੂਲ ਸੁਣੀਦਾ, ਲਹਿੰਦੇ ਪਾਸੇ ਸਕੂਲ ਸੁਣੀਦਾ ਤੇ ਚੜ੍ਹਦੇ ਪਾਸੇ ਅੱਡਾ, ਫਿਰਨੀ ਉੱਤੇ ਸੜਕ ਜੀ ਪੈਰ ਪੈਰ ਤੇ ਖੱਡਾ। ਨੀ ਦੱਸ ਕਰਤਾਰ ਕੁਰੇ ਕਿਵੇਂ ਲਗਾਈਏ ਗੱਡਾ, ਨੀ ਦੱਸ ਕਰਤਾਰ ਕੁਰੇ ਕਿਵੇਂ ਲਗਾਈਏ ਗੱਡਾ, ਨੀ ਦੱਸ ਕਰਤਾਰ ਕੁਰੇ ਕਿਵੇਂ ਲਗਾਈਏ ਗੱਡਾ, ਨੀ ਦੱਸ। ਇਹਨਾਂ ਨੇ ਕਿਹਾ ਸੀ ਵੀ ਬੁੜੀਆਂ ਵਾਲੀ ਬੋਲੀ ਨਹੀਂ ਪਾਉਣੀ, ਪਰ ਇੱਕੋ ਬੋਲੀ ਮਾਤ ਭਾਸ਼ਾ ਦੇ ਸਾਡੀ ਮਹਾਨ ਕਵਿੱਤਰੀ ਸੁਖਵਿੰਦਰ ਦੀ ਬੋਲੀ ਤੁਹਾਡੇ। ਵੇ ਖਾਣ ਨੂੰ ਤੈਨੂੰ ਖੀਰ ਦੇਊਂਗੀ, ਖਾਣ ਨੂੰ ਤੈਨੂੰ ਖੀਰ ਦੇਊਂਗੀ, ਨਾਲ ਪਕਾ ਦੂੰ ਪੂੜਾ। ਵੇ ਬੈਠਣ ਨੂੰ ਤੈਨੂੰ ਕੁਰਸੀ ਦੇਊਂਗੀ, ਵੇ ਬੈਠਣ ਨੂੰ ਤੈਨੂੰ ਕੁਰਸੀ ਦੇਊਂਗੀ ਤੇ ਸੌਣ ਨੂੰ ਲਾਲ ਪੰਘੂੜਾ। ਲਾ ਕੇ ਤੇਲ ਤੇਰੇ ਵਾਹ ਦੂੰ ਬੋਦੇ, ਲਾ ਕੇ ਤੇਲ ਤੇਰੇ ਵਾਹ ਦੂੰ ਬੋਦੇ, ਸਿਰ ਤੇ ਕਰ ਦੂੰ ਜੋੜਾ। ਜੇ ਮੇਰਾ ਪੁੱਤ ਬਣਨਾ, ਲਿਖ ਕੇ ਦਿਖਾ ਦੇ ਊੜਾ। ਜੇ ਮੇਰਾ ਪੁੱਤ ਬਣਨਾ, ਲਿਖ ਕੇ ਦਿਖਾ ਦੇ ਊੜਾ, ਜੇ ਮੇਰਾ ਪੁੱਤ ਬਣਨਾ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਇੱਕ ਵਾਰੀ ਫੇਰ, ਤੇ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ। ਰਹੇ ਜ਼ਿੰਦਗੀ ਮਿਲਾਂਗੇ ਆਪੇ, ਰੱਬ ਉੱਤੇ ਰੱਖ ਡੋਰੀਆਂ। ਰਹੇ ਜ਼ਿੰਦਗੀ ਮਿਲਾਂਗੇ ਆਪੇ, ਰੱਬ ਉੱਤੇ ਰੱਖ ਡੋਰੀਆਂ। ਰਹੀ ਜ਼ਿੰਦਗੀ ਮਿਲਾਂਗੇ ਆਪੇ, ਰੱਬ ਉੱਤੇ ਰੱਖ ਡੋਰੀਆਂ। ਖੁਸ਼ ਰਹੋ, ਆਬਾਦ ਰਹੋ, ਹੱਸ।